ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਖਾਂ ਝੁਕ ਜਾਂਦੀਆਂ ਨੇ ਕੁਝ ਸੱਚੀਆਂ ਕਹਾਣੀਆਂ ਦੱਸਦਿਆਂ, ਪਰ ਹੁਣ ਤਾਂ ਉਮਰ ਦਾ ਇੱਕ ਵੱਡਾ ਹਿੱਸਾ ਇਹੀ ਸਭ ਕਵਰ ਕਰਦਿਆਂ ਹੋ ਗਿਆ। ਤੇ ਜਦੋਂ ਲੱਗਿਆ ਕਿ ਮਾਈਕ ਲੈ ਕੇ ਅਗਲੇ ਦੇ ਘਰ ਜਾਣ ਨਾਲ ਕੁਝ ਨਹੀਂ ਹੋਣਾ, ਤਾਂ ਜਿੱਥੇ ਲੋੜ ਪਈ ਮੈਂ ਮਾਈਕ ਦੇ ਬਿਨਾਂ ਵੀ ਗਈ। ਫਿਰ ਆਪਣਾ ਇਹ ਚੈਨਲ ਸ਼ੁਰੂ ਕੀਤਾ ਜਿਸ 'ਚ ਉਹ ਸਭ ਦੱਸ ਰਹੀ ਹਾਂ ਜੋ ਨਹੀਂ ਕਰਨਾ ਚਾਹੀਦਾ। ਆਪਣੀਆਂ ਨੰਗੀਆਂ ਅੱਖਾਂ ਨਾਲ ਮੈਂ ਕਈ ਭਿਆਨਕ ਸਿੱਟੇ ਦੇਖੇ ਨੇ। ਅੱਜ ਦਾ ਇਹ ਮਾਮਲਾ ਵੀ ਬੇਸ਼ਰਮੀ ਨਾਲ ਭਰਪੂਰ ਹੈ, ਪਰ ਮੈਂ ਦੱਸੂੰਗੀ ਤਾਂ ਕਿ ਪਤਾ ਲੱਗੇ ਕਿ ਅਜਿਹੇ ਕਾਰੇ ਸਾਨੂੰ ਕਿੱਥੋਂ ਤੱਕ ਲੈ ਕੇ ਜਾ ਸਕਦੇ ਨੇ। ਜ਼ਿਲ੍ਹਾ Sangrur 'ਚ ਸ਼ੇਰਪੁਰ ਥਾਣਾ ਅੰਤਰਗਤ ਪਿੰਡ ਘਨੌਰੀ 'ਚ ਰਹਿੰਦਾ ਹੁੰਦਾ ਹੈ ਪਿਆਰਾ ਸਿੰਘ ਦਾ ਟੱਬਰ। ਪਿਆਰਾ ਸਿੰਘ ਦੇ ਪਰਿਵਾਰ 'ਚ ਪਤਨੀ ਸਰਬਜੀਤ ਕੌਰ, ਚਾਰ ਧੀਆਂ ਤੇ ਇੱਕ ਪੁੱਤ ਹੁੰਦਾ ਹੈ। ਪਰਿਵਾਰ ਖਾਸਾ ਵੱਡਾ ਹੋ ਜਾਂਦਾ ਹੈ, ਪਰ ਖਰਚੇ ਜ਼ਿਆਦਾ। ਪਿਆਰਾ ਸਿੰਘ ਵਾਸਤੇ ਖੇਤੀ ਮਜ਼ਦੂਰੀ ਤੋਂ ਸਭ ਮੈਨੇਜ ਕਰਨਾ ਬੜਾ ਔਖਾ ਹੁੰਦਾ ਹੈ, ਪਰ ਫਿਰ ਵੀ ਪਰਿਵਾਰ ਦੀ ਗੱਲ ਹੁੰਦੀ ਹੈ, ਸੋ ਉਹ ਹਾਰ ਤਾਂ ਮੰਨ ਨਹੀਂ ਸਕਦਾ ਹੁੰਦਾ। ਘਰ 'ਚ ਛੋਟੀਆਂ-ਛੋਟੀਆਂ ਚੀਜ਼ਾਂ ਦੀ ਕਮੀ ਅਕਸਰ ਰਹਿੰਦੀ ਹੁੰਦੀ ਹੈ, ਪਰ ਸਭ ਤੋਂ ਜ਼ਿਆਦਾ ਇਸ ਗੱਲ ਦਾ ਅਸਰ ਪਿਆਰਾ ਸਿੰਘ ਦੀ ਵੱਡੀ ਧੀ Kiranjit Kaur ਤੇ ਪੈਂਦਾ ਹੁੰਦਾ। ਸ਼ਾਇਦ ਉਸਦੇ ਮਨ 'ਚ ਸ਼ੁਰੂ ਤੋਂ ਹੀ ਚਾਅ ਜ਼ਿਆਦਾ ਹੋਣਗੇ। ਉਹ ਕਿਸੇ ਨੂੰ ਕੋਈ ਚਾਕਲੇਟ ਖਾਂਦਿਆਂ, ਟੌਫੀ ਖਾਂਦਿਆਂ ਵੇਖਦੀ ਤੇ ਤਰਸਵੀਆਂ ਨਜ਼ਰਾਂ ਨਾਲ ਵੇਖਦੀ। ਹੌਲੀ-ਹੌਲੀ ਵੱਡੀ ਹੁੰਦੀ ਗਈ ਤਾਂ ਕੁੜੀਆਂ ਨੂੰ ਮੇਕਅਪ ਕੀਤਿਆਂ, ਸੋਹਣੇ ਸੂਟ ਪਾਇਆਂ ਵੇਖਦੀ ਤਾਂ ਇਸ ਦਾ ਵੀ ਜੀ ਕਰਦਾ ਕਿ ਮੈਂ ਵੀ ਇਦਾਂ ਦੀ ਲੱਗਾਂ। ਖਾਣ ਪੀਣ ਦੀਆਂ ਵੱਖ-ਵੱਖ ਕਿਸਮਾਂ, ਡਿਸ਼ਜ਼ ਵੇਖ ਕੇ ਤਾਂ ਇਹ ਇਹੋ ਸੋਚਦੀ ਵੀ ਮੈਨੂੰ ਵੀ ਕਦੀ ਆਹ ਕੁਝ ਚੱਖਣ ਨੂੰ ਮਿਲੂਗਾ। ਦਿਲ 'ਚ ਅਰਮਾਨ ਹੋਣਾ ਬੁਰੀ ਗੱਲ ਨਹੀਂ ਹੁੰਦੀ, ਬਹੁਤ ਕਿਤੇ ਗਰੀਬੀ ਸਜ਼ਾ ਵੀ ਹੁੰਦੀ ਹੈ। ਹਾਲਾਤ ਸਾਥ ਨਹੀਂ ਦਿੰਦੇ, ਨਹੀਂ ਤੇ ਕਿਸ ਦਾ ਜੀ ਕਰਦਾ ਹੈ ਮਨ ਮਾਰ ਕੇ ਜ਼ਿੰਦਗੀ ਜਿਉਣ ਦਾ? ਪਰ Kiranjit Kaur ਦੀਆਂ ਇਹਨਾਂ ਚਾਹਤਾਂ ਵਿੱਚ ਲਾਲਚ ਹੁੰਦਾ ਹੈ ਤੇ ਉਹ ਇਸ ਕਰਕੇ ਲੋਕਾਂ ਤੋਂ ਚੀਜ਼ਾਂ ਮੰਗ ਵੀ ਲੈਂਦੀ ਹੈ। ਪਿੰਡ ਦੇ ਹੀ ਕੁਝ ਗਲਤ ਨੀਅਤ ਵਾਲੇ ਲੋਕਾਂ ਨੂੰ ਇਹ ਗੱਲ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ Kiranjit Kaur ਨੂੰ ਕੋਈ ਵੀ ਲਾਲਚ ਦੇ ਕੇ ਵਰਗਲਾ ਸਕਦਾ ਹੈ। ਹੌਲੀ-ਹੌਲੀ ਕਰਕੇ Kiranjit Kaur ਨੂੰ ਖਾਣ ਪੀਣ ਦਾ ਲਾਲਚ ਦੇ ਕੇ ਉਸ ਦਾ ਫਾਇਦਾ ਚੱਕਣਾ ਸ਼ੁਰੂ ਕਰ ਦਿੰਦੇ ਨੇ। ਇਹ ਗੱਲ ਉਦੋਂ ਤੋਂ ਸ਼ੁਰੂ ਹੁੰਦੀ ਹੈ ਜਦੋਂ Kiranjit Kaur ਨੂੰ ਸਹੀ ਗਲਤ ਦਾ ਫਰਕ ਜ਼ਿਆਦਾ ਪਤਾ ਨਹੀਂ ਹੁੰਦਾ। ਪਰ ਹੁਣ ਜੋ Kiranjit Kaur ਨੂੰ ਸਭ ਪਤਾ ਹੁੰਦਾ ਹੈ, ਉਹ ਜਵਾਨੀ ਦੀ ਦਹਿਲੀਜ਼ ਤੇ ਹੁੰਦੀ ਹੈ, ਤਾਂ ਵੀ ਇਹਨੂੰ ਇਹ ਜ਼ਿੰਦਗੀ ਗਲਤ ਨਹੀਂ ਲੱਗਦੀ ਹੁੰਦੀ। ਹੁਣ ਭਾਵੇਂ ਇਹ ਗਰੀਬ ਪਰਿਵਾਰ ਤੋਂ ਹੁੰਦੀ ਹੈ, ਪਰ ਇੱਜ਼ਤ ਤਾਂ ਉਹਨਾਂ ਦੀ ਵੀ ਹੁੰਦੀ ਹੈ ਨਾ। ਕਿਰਨਜੀਤ ਦੀਆਂ ਇਹ ਹਰਕਤਾਂ ਜਦੋਂ ਪਿੰਡ 'ਚ ਜ਼ਾਹਰ ਹੁੰਦੀਆਂ ਨੇ ਤਾਂ ਪਰਿਵਾਰ ਦੇ ਸਨਮਾਨ ਨੂੰ ਧੱਕਾ ਲੱਗਦਾ ਹੈ। ਮਾਂ ਸਰਬਜੀਤ ਕੌਰ ਤੇ ਪਿਓ ਪਿਆਰਾ ਸਿੰਘ ਧੀ ਦੀਆਂ ਕਰਤੂਤਾਂ ਤੋਂ ਟੁੱਟ ਜਾਂਦੇ ਨੇ। ਉਹ ਬਹੁਤ ਰੋਂਦੇ ਨੇ, ਇਸ ਨੂੰ ਸਮਝਾਉਂਦੇ ਨੇ, ਬਥੇਰਾ ਕਹਿਣ ਦੇ ਬਾਅਦ ਵੀ, ਪਰ ਕਿਰਨਜੀਤ ਆਪਣਾ ਉਹ ਗੰਦਾ ਰਾਹ ਨਹੀਂ ਛੱਡਦੀ। ਫਿਰ ਘਰ ਦੇ ਸੋਚਦੇ ਨੇ ਕਿ ਹੋਰ ਬਦਨਾਮੀ ਤੋਂ ਬਚਣ ਦਾ ਇੱਕ ਹੀ ਤਰੀਕਾ ਹੈ ਕਿ ਇਸ ਦਾ ਵਿਆਹ ਕਰ ਦਿੰਦੇ ਹਾਂ। ਹੁਣ Kiranjit Kaur ਵਾਸਤੇ ਵਿਆਹ ਲਈ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਜ਼ਿਲ੍ਹਾ barnala ਦੇ ਪਿੰਡ ਧਨੌਲਾ 'ਚ ਰਹਿੰਦਾ ਹੁੰਦਾ ਹੈ ਬਾਬਾ ਸਿੰਘ। ਉਹਨਾਂ ਦਾ ਪੁੱਤ ਹੁੰਦਾ ਹੈ ਗੁਰਮੀਤ ਸਿੰਘ।
ਗੁਰਮੀਤ ਸਿੰਘ ਦੇ ਤਿੰਨ ਹੋਰ ਭਰਾ ਹੁੰਦੇ ਨੇ। ਚਾਰਾਂ ਦਾ ਆਪਣਾ ਆਪਣਾ ਕੰਮ ਹੁੰਦਾ ਹੈ। ਦੋਵੇਂ ਪਰਿਵਾਰਾਂ ਦੀ ਰਜ਼ਾਮੰਦੀ ਨਾਲ 2002 ਚ Kiranjit Kaur ਅਤੇ ਗੁਰਮੀਤ ਸਿੰਘ ਦਾ ਵਿਆਹ ਕਰ ਦਿੱਤਾ ਜਾਂਦਾ ਹੈ। 2003 ਵਿੱਚ ਇਹਨਾਂ ਦੇ ਘਰ ਧੀ ਹੁੰਦੀ ਹੈ ਤੇ ਫਿਰ ਅਗਲੇ 4 ਸਾਲਾਂ 'ਚ ਦੋ ਪੁੱਤ। ਹੁਣ ਪਰਿਵਾਰ ਵੱਡਾ ਹੋ ਚੁੱਕਾ ਹੁੰਦਾ ਹੈ, ਪਰ ਗੁਰਮੀਤ ਸਿੰਘ ਦੀ ਆਮਦਨੀ ਨਹੀਂ ਵਧੀ ਹੁੰਦੀ। ਘਰ ਦਾ ਗੁਜ਼ਾਰਾ ਬਸ ਕਿਸੇ ਤਰ੍ਹਾਂ ਚੱਲ ਰਿਹਾ ਹੁੰਦਾ ਹੈ। ਘਰ ਦੇ ਮਾੜੇ ਹੁੰਦੇ ਹਾਲਾਤ ਦੇਖ ਕੇ Kiranjit Kaur ਆਪਣੇ ਪਤੀ ਗੁਰਮੀਤ ਸਿੰਘ ਨੂੰ ਕਹਿੰਦੀ ਆ ਕਿ ਜੋ ਹਾਲਾਤ ਨੇ, ਗੁਜ਼ਾਰਾ ਨਹੀਂ ਹੋਣਾ, ਸੋ ਤੁਸੀਂ ਕਹੋ ਤਾਂ ਮੈਂ ਵੀ ਕੰਮ ਕਰਾਂ, ਦੋ ਜੀ ਕਮਾਉਣ ਵਾਲੇ ਹੋਣਗੇ ਤਾਂ ਕੁਝ ਸੌਖ ਹੋਊ। ਗੁਰਮੀਤ ਵੀ ਦੇਖਦਾ ਹੁੰਦਾ ਹੈ ਕਿ ਸਕੂਲ ਫੀਸ ਨਹੀਂ ਦਿੱਤੀ ਜਾ ਰਹੀ, ਘਰ ਦੇ ਹੋਰ ਖਰਚੇ ਪੂਰੇ ਨਹੀਂ ਹੋ ਰਹੇ, ਸੋ ਉਹ ਕਿਰਨਜੀਤ ਦੇ ਬਾਹਰ ਕੰਮ ਕਰਨ ਤੇ ਹਾਮੀ ਭਰ ਦਿੰਦਾ ਹੈ। Kiranjit Kaur ਖੁਦ ਲਈ ਕੋਲ ਦੀ ਹੀ ਇੱਕ ਟਾਈਆਂ ਵਾਲੀ ਫੈਕਟਰੀ 'ਚ ਕੰਮ ਲੱਭ ਲੈਂਦੀ ਹੈ। ਸਵੇਰੇ ਸਾਰੇ ਘਰ ਦੇ ਕੰਮ ਨਿਪਟਾ ਕੇ ਉਹ ਟਾਈਮ ਤੇ ਕੰਮ ਤੇ ਪਹੁੰਚ ਜਾਂਦੀ। ਉੱਥੇ ਉਸ ਦੀ ਸਾਰਿਆਂ ਨਾਲ ਚੰਗੀ ਬੋਲਚਾਲ ਹੁੰਦੀ ਹੈ, ਪਰ ਉਸ ਦੀ ਸਭ ਤੋਂ ਜ਼ਿਆਦਾ ਬਣਦੀ ਉੱਥੇ ਕੰਮ ਕਰਨ ਵਾਲੇ ਤੇਗ ਸਿੰਘ ਨਾਲ ਹੁੰਦੀ ਹੈ। ਤੇਗ ਸਿੰਘ ਧਨੌਲਾ ਥਾਣਾ ਖੇਤਰ ਦੇ ਪਿੰਡ ਕੋਟਦੁੰਨਾ ਦਾ ਰਹਿਣ ਵਾਲਾ ਹੁੰਦਾ ਹੈ। ਇੱਕ ਵੀਡੀਓ ਰੈਫਰੈਂਸ ਮੁਤਾਬਕ ਇਹਨਾਂ ਦਾ ਸਹਿ ਮੁਲਾਜ਼ਮ ਹੋਣਾ ਤੇ ਫਿਰ ਦੋਸਤੀ ਚ ਆਉਣਾ ਇਹਨਾਂ ਨੂੰ ਉਸ ਪਾਪ ਭਰੇ ਰਿਸ਼ਤੇ 'ਚ ਲੈ ਜਾਂਦਾ ਹੈ ਜਿੱਥੇ ਕੋਈ ਮਰਿਆਦਾ ਨਹੀਂ ਹੁੰਦੀ। ਇੱਕ ਵਾਰ ਫਿਰ Kiranjit Kaur ਉਹ ਕੁਝ ਕਰ ਰਹੀ ਹੁੰਦੀ ਹੈ ਜੋ ਕਈ ਸਾਲ ਪਹਿਲਾਂ ਕਰਦੀ ਰਹੀ। ਇਹ ਗੱਲ ਅੱਗ ਦੀ ਤਰ੍ਹਾਂ ਪਿੰਡ 'ਚ ਫੈਲ ਜਾਂਦੀ ਹੈ, ਪਰ ਗੁਰਮੀਤ ਸਮਝਦਾਰ ਬੰਦਾ ਹੁੰਦਾ ਹੈ, ਬੜਾ ਠਹਿਰਿਆ ਹੋਇਆ। ਉਹ ਡਾਇਰੈਕਟਲੀ Kiranjit Kaur ਨੂੰ ਕੁਝ ਨਹੀਂ ਕਹਿੰਦਾ। ਉਹ ਕਹਿੰਦਾ ਹੈ ਕਿ ਤੂੰ ਕੰਮ ਤੇ ਚਲੀ ਜਾਂਦੀ ਹੈ ਤਾਂ ਬੱਚੇ ਵਿਚਾਰੇ ਤੈਨੂੰ ਲੱਭਦੇ ਨੇ, ਪਰੇਸ਼ਾਨ ਹੁੰਦੇ ਨੇ। ਮੈਨੂੰ ਪਰਿਵਾਰ ਪਿਆਰਾ ਹੈ, ਪੈਸਾ ਨਹੀਂ, ਸੋ ਤੂੰ ਕੰਮ ਛੱਡ ਦੇ। Kiranjit Kaur ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਗੁਰਮੀਤ ਨੂੰ ਉਸ ਦੇ ਤੇ ਤੇਗ ਬਾਰੇ ਪਤਾ ਲੱਗ ਗਿਆ ਹੈ। ਸੋ ਉਹ ਬਹਿਸ ਨਹੀਂ ਕਰਦੀ ਤੇ ਚੁੱਪ ਕਰਕੇ ਆਪਣੇ ਘਰ ਵਾਲੇ ਦੀ ਗੱਲ ਮੰਨ ਕੇ ਨੌਕਰੀ ਛੱਡ ਦਿੰਦੀ ਹੈ। ਪਰ ਉਹਨੇ ਸਿਰਫ ਨੌਕਰੀ ਛੱਡੀ ਹੁੰਦੀ ਹੈ, ਤੇਗ ਸਿੰਘ ਨੂੰ ਨਹੀਂ। ਇਧਰੋਂ ਗੁਰਮੀਤ ਸਿੰਘ ਘਰੋਂ ਕੰਮ ਤੇ ਜਾਂਦਾ ਤੇ ਇਹ ਵੀ ਤੇਜ ਨੂੰ ਮਿਲਣ ਪੂਰੀ ਤਿਆਰ ਹੋ ਕੇ ਚਲੀ ਜਾਂਦੀ। ਕਦੀ ਇਹ ਬਾਹਰ ਘੁੰਮਦੇ ਤੇ ਕਦੀ ਬੰਦ ਕਮਰਿਆਂ 'ਚ, ਜਿਵੇਂ ਵੀਡੀਓ ਦਾ ਰੈਫਰੈਂਸ ਮਿਲਦਾ। ਘਰ ਵਾਲੇ ਗੁਰਮੀਤ ਸਿੰਘ ਦੇ ਘਰ ਆਉਣ ਤੋਂ ਪਹਿਲਾਂ ਪਹਿਲਾਂ ਉਹ ਵਾਪਸ ਆ ਜਾਂਦੀ ਤੇ ਘਰ ਸਾਂਭਦੀ। ਇਹਨਾਂ ਨੂੰ ਲੱਗ ਰਿਹਾ ਹੁੰਦਾ ਹੈ ਕਿ ਹੁਣ ਸਭ ਸੈੱਟ ਆ, ਪਰ ਅਜਿਹੀਆਂ ਗੱਲਾਂ ਲੁਕਦੀਆਂ ਕਿੱਥੇ ਨੇ। ਇੱਕ ਵਾਰ ਕੋਈ ਸ਼ੁਭਚਿੰਤਕ ਗੁਰਮੀਤ ਸਿੰਘ ਨੂੰ ਦੱਸ ਦਿੰਦਾ ਹੈ ਕਿ ਤੂੰ ਜਦੋਂ ਘਰੋਂ ਨਿਕਲਦਾ ਹੈ, ਨਾਲ ਹੀ ਤੇਰੀ ਘਰਵਾਲੀ ਵੀ ਚਲੀ ਜਾਂਦੀ ਹੈ ਤੇ ਫਿਰ ਇਹ ਇੱਕ ਮੁੰਡੇ ਨਾਲ ਫਿਰਦੀ ਰਹਿੰਦੀ ਹੈ। ਗੁਰਮੀਤ ਸਿੰਘ ਇਸ ਬਾਰੇ ਫਿਰ ਕੋਈ ਸਵਾਲ ਨਹੀਂ ਕਰਦਾ ਕਿਰਨਜੀਤ ਤੋਂ। ਉਹ ਅਗਲੇ ਦਿਨ ਕੰਮ ਦਾ ਘਰੋਂ ਕਹਿ ਕੇ ਨਿਕਲ ਤਾਂ ਜਾਂਦਾ ਹੈ, ਪਰ ਕੰਮ ਤੇ ਜਾਂਦਾ ਨਹੀਂ। ਉਹ ਘਰ ਤੋਂ ਥੋੜੀ ਦੂਰ ਤੇ ਇੱਕ ਚਾਹ ਦੀ ਦੁਕਾਨ ਤੇ ਬੈਠ ਜਾਂਦਾ ਹੈ, ਜਿੱਥੋਂ ਕਿ ਘਰ ਦਾ ਰਸਤਾ ਸਾਫ਼ ਨਜ਼ਰ ਆਉਂਦਾ ਹੈ। ਲਗਭਗ 1.5 ਘੰਟੇ ਬਾਅਦ ਸੱਜ ਧਜ ਕੇ Kiranjit Kaur ਘਰੋਂ ਨਿਕਲਦੀ ਹੈ ਤਾਂ ਉੱਥੇ ਉਹਨੂੰ ਉਸ ਦਾ ਘਰ ਵਾਲਾ ਮਿਲ ਜਾਂਦਾ ਹੈ।
ਹੁਣ ਇੱਥੇ ਗੁਰਮੀਤ ਸਿੰਘ ਦੀ ਬਰਦਾਸ਼ਤ ਖਤਮ ਹੋ ਜਾਂਦੀ ਹੈ। ਉਹ ਉੱਥੇ ਹੀ ਉਸ ਤੋਂ ਸਵਾਲ ਕਰਨ ਲੱਗਦਾ ਹੈ। ਇਹ ਦੋਵੇਂ ਘਰ ਪਹੁੰਚਦੇ ਨੇ ਤਾਂ ਉੱਥੇ ਖੂਬ ਝਗੜਾ ਹੁੰਦਾ ਹੈ। Kiranjit Kaur ਆਪਣੀ ਗਲਤੀ ਮੰਨਣ ਨੂੰ ਤਿਆਰ ਹੀ ਨਹੀਂ ਹੁੰਦੀ। ਉਹ ਕਹਿੰਦੀ ਹੈ ਕਿ ਮੈਂ ਤਾਂ ਆਪਣੀ ਸਹੇਲੀ ਨਾਲ ਮਿਲਣ ਜਾ ਰਹੀ ਸੀ। ਗੁਰਮੀਤ ਸਿੰਘ Kiranjit Kaur ਤੇ ਬੰਦਿਸ਼ ਲਾਉਣ ਦੀ ਹਰ ਕੋਸ਼ਿਸ਼ ਕਰਦਾ ਹੈ, ਪਰ ਨਾਕਾਮ ਰਹਿੰਦਾ ਹੈ। ਉਹ ਤੇਗ ਸਿੰਘ ਨਾਲ ਮਿਲਣਾ ਨਹੀਂ ਛੱਡਦੀ। ਹਾਰ ਕੇ ਉਹ ਪੰਚਾਇਤ ਦਾ ਸਹਾਰਾ ਲੈਂਦਾ ਹੈ, ਜਿੱਥੇ ਕੋਟ ਦੁੰਨਾ ਤੋਂ ਤੇਗ ਨੂੰ ਵੀ ਬੁਲਾਇਆ ਜਾਂਦਾ ਹੈ। ਉੱਥੇ ਪੰਚਾਇਤ ਵੱਲੋਂ ਤੇਗ ਨੂੰ ਤੇ Kiranjit Kaur ਨੂੰ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਜੇ ਹੁਣ ਇਹ ਦੋਨੋਂ ਕਿਤੇ ਇਕੱਠੇ ਨਜ਼ਰ ਆਉਂਦੇ ਨੇ ਤਾਂ ਸਖਤ ਕਾਰਵਾਈ ਹੋਵੇਗੀ। ਇਹ ਦੋਨੋਂ ਉੱਥੇ ਹੀ ਕਸਮ ਖਾਂਦੇ ਨੇ ਕਿ ਇਹ ਇੱਕ ਦੂਜੇ ਤੋਂ ਹਰ ਨਾਤਾ ਤੋੜ ਲੈਣਗੇ। ਇਦਾਂ ਹੀ ਸਾਲ ਬੀਤਦੇ ਨੇ। 2014 ਦਾ ਸਾਲ ਹੁੰਦਾ ਹੈ। ਇੱਕ ਸ਼ਾਮ ਗੁਰਮੀਤ ਸਿੰਘ ਕੰਮ ਤੋਂ ਘਰ ਆ ਰਿਹਾ ਹੁੰਦਾ ਹੈ ਤਾਂ ਉਸ ਨੂੰ ਕੋਈ ਗੱਡੀ ਟੱਕਰ ਮਾਰ ਦਿੰਦੀ ਹੈ। ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਜਾਂਦਾ ਹੈ। ਕਈ ਮਹੀਨੇ ਹਸਪਤਾਲ ਰਹਿੰਦਾ ਹੈ, ਫਿਰ ਘਰ ਬੈੱਡ ਰੈਸਟ ਤੇ। ਉਦਾਂ ਤਾਂ ਉਹ ਬੈਟਰ ਹੋ ਜਾਂਦਾ ਹੈ, ਪਰ ਉਸ ਦੀ ਰੀੜ੍ਹ ਦੀ ਹੱਡੀ ਭਾਰ ਨਹੀਂ ਝੱਲਦੀ ਹੁੰਦੀ, ਉਹ ਬੇਰੁਜ਼ਗਾਰ ਹੋ ਜਾਂਦਾ ਹੈ। Kiranjit Kaur ਇਦਾਂ ਨਹੀਂ ਕਿ ਪਤੀ ਦੀ ਸੇਵਾ ਨਹੀਂ ਕਰਦੀ, ਉਹ ਕਰਦੀ ਤਾਂ ਹੈ, ਪਰ ਅੱਕ ਚੁੱਕੀ ਹੁੰਦੀ ਹੈ ਉਸ ਦੀ ਬਿਮਾਰੀ ਤੋਂ। ਉਹ ਚਾਹੁੰਦੀ ਹੁੰਦੀ ਹੈ ਕਿ ਕੋਈ ਉਸ ਦਾ ਵੀ ਧਿਆਨ ਰੱਖੇ। ਇਸ ਵਾਰ ਉਸ ਦੀ ਜ਼ਿੰਦਗੀ 'ਚ ਆਉਂਦਾ ਹੈ ਨੀਟੂ ਨਾਂ ਦਾ ਬੰਦਾ। ਨੀਟੂ ਧਨੌਲਾ ਥਾਣਾ ਦੇ ਅੰਤਰਗਤ ਇੱਕ ਪਿੰਡ ਦਾ ਰਹਿਣ ਵਾਲਾ ਹੁੰਦਾ ਹੈ। ਇਹ ਆਉਂਦੇ ਜਾਂਦੇ ਇੱਕ ਦੋ ਵਾਰ ਮਿਲਦੇ ਨੇ ਤੇ ਫਿਰ ਮਿਲਣ ਲੱਗਦੇ ਨੇ। ਨੀਟੂ ਨੂੰ ਕੋਈ ਪਿਆਰ ਮੁਹੱਬਤ ਨਹੀਂ ਚਾਹੀਦੀ ਹੁੰਦੀ, ਉਹ ਬਸ Kiranjit Kaur ਦਾ ਫਾਇਦਾ ਚੱਕਣਾ ਚਾਹੁੰਦਾ ਹੁੰਦਾ ਹੈ। ਪੇਸ਼ੇ ਤੋਂ ਉਹ ਰਾਜ ਮਿਸਤਰੀ ਹੁੰਦਾ ਹੈ। Kiranjit Kaur ਨੂੰ ਉਹ ਸਾਫ਼-ਸਾਫ਼ ਕਹਿ ਦਿੰਦਾ ਹੈ ਕਿ ਤੂੰ ਮੈਨੂੰ ਚੰਗੀ ਲੱਗਦੀ ਹੈ। ਅੱਗੋਂ Kiranjit Kaur ਵੀ ਕਹਿ ਦਿੰਦੀ ਹੈ ਕਿ ਪਸੰਦ ਤੇ ਮੈਨੂੰ ਵੀ ਤੂੰ ਹੈ, ਪਰ ਇਹ ਰਿਸ਼ਤਾ ਅੱਗੇ ਜਾਏ ਇਸ ਤੋਂ ਪਹਿਲਾਂ ਤੈਨੂੰ ਮੇਰੀਆਂ ਦੋ ਸ਼ਰਤਾਂ ਮੰਨਣੀਆਂ ਪੈਣਗੀਆਂ। ਪਹਿਲੀ ਹੈ ਕਿ ਤੂੰ ਮੇਰੇ ਸਾਰੇ ਮੇਕਅਪ ਦੇ ਸਮਾਨ ਦੇ ਪੈਸੇ ਦੇਂਗਾ। ਦੂਜਾ, ਮੇਰਾ ਘਰ ਵਾਲਾ ਬੇਰੁਜ਼ਗਾਰ ਹੈ, ਜ਼ਿਆਦਾ ਚੱਲ ਫਿਰ ਨਹੀਂ ਸਕਦਾ, ਉਸ ਨੂੰ ਤੂੰ ਆਪਣਾ ਹੈਲਪਰ ਬਣਾਏਗਾ ਤੇ ਉਹਨੂੰ ਤਨਖਾਹ ਦੇਂਗਾ। ਨੀਟੂ ਇਹ ਦੋਵੇਂ ਗੱਲਾਂ ਮੰਨ ਜਾਂਦਾ ਹੈ ਤੇ ਫਿਰ ਕਿਰਨ ਨੀਟੂ ਦੀ ਹਰ ਗੱਲ ਮੰਨਦੀ ਹੈ। ਇਹ ਸਿਰਫ ਗੰਦ ਮਚ ਰਿਹਾ ਹੁੰਦਾ ਹੈ। ਇਦਾਂ ਦੇ ਰਿਸ਼ਤਿਆਂ 'ਚ ਕੋਈ ਵੀ ਇਮੋਸ਼ਨ ਥੋੜੀ ਹੁੰਦਾ ਹੈ। ਨੀਟੂ ਵਾਸਤੇ ਕਿਰਨਜੀਤ ਕੋਈ ਇਨਸਾਨ ਨਹੀਂ, ਬਸ ਇੱਕ ਵਸਤੂ ਹੁੰਦੀ ਹੈ। ਸੋ ਉਹ ਆਪਣੇ ਦੋਸਤ ਸੋਨੀ ਨੂੰ ਵੀ ਹੁਣ ਉਸ ਨਾਲ ਮਿਲਣ ਲਈ ਲੈ ਕੇ ਜਾਣ ਲੱਗਦਾ ਹੈ। ਹੁਣ ਜੋ ਮੈਂ ਦੱਸਣ ਲੱਗੀ ਹਾਂ, ਮਾਫੀ ਚਾਹੂੰਗੀ ਕਿ ਇਹ ਇਸੇ ਸੱਚੀ ਕਹਾਣੀ ਦਾ ਹਿੱਸਾ ਹੈ, ਸੋ ਦੱਸਣਾ ਹੋਏਗਾ। ਇਹ ਲੋਕ ਗੁਰਮੀਤ ਵੱਲ ਸ਼ਰਾਬ ਦੀ ਬੋਤਲ ਲੈ ਕੇ ਜਾਂਦੇ, ਉਹਨੂੰ ਜ਼ਿਆਦਾ ਪਿਲਾਉਂਦੇ ਤੇ ਖੁਦ ਘੱਟ ਪੀਂਦੇ। ਉਹ ਸੌਣ ਜਾਂਦਾ ਤਾਂ ਨੀਟੂ ਉਸ ਦੀ ਘਰਵਾਲੀ ਕਿਰਨਜੀਤ ਨਾਲ ਵਕਤ ਬਿਤਾਉਣ ਚਲਾ ਜਾਂਦਾ। ਨੀਟੂ ਨੇ ਕਿਰਨਜੀਤ ਨੂੰ ਕੋਈ ਲਾਲਚ ਦੇ ਕੇ ਆਪਣੇ ਦੋਸਤ ਸੋਨੀ ਬਾਰੇ ਵੀ ਮਨਾ ਲਿਆ ਹੁੰਦਾ ਹੈ ਤੇ ਕਮਾਲ ਦੀ ਗੱਲ ਇਹ ਹੈ ਕਿ ਉਹ ਲਾਲਚੀ ਔਰਤ ਮੰਨ ਵੀ ਜਾਂਦੀ ਹੈ। ਯਾਨੀ ਉਸ ਘਰ 'ਚ ਹੀ ਇਹ ਸਭ ਹੋ ਰਿਹਾ ਹੁੰਦਾ ਹੈ ਜਿੱਥੇ ਉਹ ਵਿਚਾਰੇ ਬੱਚੇ ਵੀ ਹੁੰਦੇ ਨੇ। ਜਿਸ ਘਰ 'ਚ ਬੱਚਿਆਂ ਦੀ ਨੇਕ ਪਰਵਰਿਸ਼ ਹੋਣੀ ਹੋਵੇ, ਉਸ ਘਰ ਦੀ ਪਵਿੱਤਰਤਾ, ਉਸ ਮਾਂ ਦੀ ਪਵਿੱਤਰਤਾ ਬਹੁਤ ਮਾਇਨੇ ਰੱਖਦੀ ਹੈ, ਪਰ ਇੱਥੇ ਸਭ ਕੁਝ ਗੰਦਾ ਹੋ ਰਿਹਾ ਹੁੰਦਾ ਹੈ।
ਇੱਕ ਦਿਨ ਗੁਰਮੀਤ ਸਿੰਘ ਨੂੰ ਵੀ ਇਸ ਸਭ ਬਾਰੇ ਪਤਾ ਲੱਗ ਜਾਂਦਾ ਹੈ। ਉਹ ਉਹਨਾਂ ਦੋਵੇਂ ਬੰਦਿਆਂ ਨੂੰ ਤਾਂ ਘਰੋਂ ਗਾਲਾਂ ਕੱਢ ਕੇ ਭਜਾ ਦਿੰਦਾ ਹੈ, ਪਰ ਆਪਣੀ ਘਰਵਾਲੀ Kiranjit Kaur ਨਾਲ ਉਸ ਦੇ ਰਿਸ਼ਤੇ ਬੇਹੱਦ ਖਰਾਬ ਹੋ ਜਾਂਦੇ ਨੇ। 16 ਜੁਲਾਈ 2018 ਦੀ ਸ਼ਾਮ 7 ਵਜੇ ਗੁਰਮੀਤ ਸਿੰਘ ਘਰੋਂ ਨਿਕਲਦਾ ਹੈ, ਪਰ ਵਾਪਸ ਨਹੀਂ ਆਉਂਦਾ। ਪੂਰੀ ਰਾਤ ਇੰਤਜ਼ਾਰ ਦੇ ਬਾਅਦ ਉਸ ਦਾ ਭਰਾ ਉਹਨੂੰ ਲੱਭਣ ਲਈ ਨਿਕਲ ਜਾਂਦਾ ਹੈ। ਇੰਨੇ ਨੂੰ ਕੋਈ ਆ ਕੇ ਦੱਸਦਾ ਹੈ ਕਿ ਕੋਲ ਹੀ ਗੁਰਮੀਤ ਹੰਡਿਆਇਆ ਧਨੌਲਾ ਰੋਡ ਤੇ ਮਰਿਆ ਪਿਆ। ਭਰਾ ਮੌਕੇ ਤੇ ਪਹੁੰਚਦਾ ਹੈ ਤਾਂ barnala ਸਦਰ ਥਾਣਾ ਦੇ SHO Kuldeep Singh, ਚੌਕੀ ਇੰਚਾਰਜ ਗੁਰਸਿਮਰਨਜੀਤ ਸਿੰਘ ਵੀ ਉੱਥੇ ਪਹਿਲਾਂ ਹੀ ਮੌਜੂਦ ਹੁੰਦੇ ਆ। ਮੁਆਇਨਾ ਕਰਕੇ ਲਾਸ਼ ਪੋਸਟਮਾਰਟਮ ਲਈ ਭੇਜ ਦਿੱਤੀ ਜਾਂਦੀ ਹੈ। ਥਾਣਾ barnala ਸਦਰ 'ਚ ਧਾਰਾ 304 IPC ਦੇ ਤਹਿਤ ਮੁਕੱਦਮਾ ਦਰਜ ਕੀਤਾ ਜਾਂਦਾ ਹੈ। ਉਨੀ ਦੇਰ 'ਚ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਸ 'ਚ ਆਉਂਦਾ ਹੈ ਕਿ ਪਹਿਲਾਂ ਤਾਂ ਗੁਰਮੀਤ ਸਿੰਘ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਹੁੰਦੀ ਹੈ, ਜਾਂ ਕਹਿ ਲਓ ਕਿ ਉਹਨੂੰ ਪਿਲਾਈ ਗਈ ਹੁੰਦੀ ਹੈ, ਤੇ ਫਿਰ ਨਸ਼ੇ 'ਚ ਉਸ ਦੇ ਸਿਰ ਤੇ ਤੇਜ਼ਧਾਰ ਹਥਿਆਰ ਨਾਲ ਦੋ ਵਾਰ ਕੀਤੇ ਜਾਂਦੇ ਨੇ, ਜਿਸ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਮੁਕੱਦਮੇ ਨੂੰ 302, 120 ਤੇ 34 IPC 'ਚ ਤਰਮੀਮ ਕਰ ਦਿੱਤਾ ਜਾਂਦਾ ਹੈ। SSP ਸਾਹਿਬ ਨੇ ਕੇਸ ਦੀ ਜਾਂਚ ਅਤੇ ਖੁਲਾਸੇ ਦੇ ਲਈ DSP Rajesh Chhabra ਦੀ ਡਾਇਰੈਕਸ਼ਨ ਵਿੱਚ ਜਾਂਚ ਦਲ ਗਠਿਤ ਕਰ ਦਿੱਤਾ ਹੁੰਦਾ ਹੈ। ਪੁਲਿਸ ਇਨਵੈਸਟੀਗੇਸ਼ਨ ਦੌਰਾਨ ਜਦੋਂ Kiranjit Kaur ਨੀਟੂ ਤੇ ਸੋਨੀ ਦਾ ਕਨੈਕਸ਼ਨ ਐਸਟੈਬਲਿਸ਼ ਦੇਖਦੀ ਆ ਤਾਂ ਉਹ ਫਰਾਰ ਹੋ ਜਾਂਦੇ ਨੇ, ਪਰ ਪੁਲਿਸ ਮੁਸਤੈਦ ਹੁੰਦੀ ਹੈ ਤੇ ਤੇਜ਼ੀ ਨਾਲ ਕੰਮ ਕਰ ਰਹੀ ਹੁੰਦੀ ਹੈ। 21 ਜੁਲਾਈ 2018 ਨੂੰ ਤਿੰਨੋਂ ਮੁਲਜ਼ਮ ਥਾਣੇ 'ਚ ਪੇਸ਼ ਹੁੰਦੇ ਆ ਤੇ ਪੂਰੀ ਕਹਾਣੀ ਦੱਸ ਦਿੰਦੇ ਆ। ਦਰਅਸਲ Kiranjit Kaur ਗੁਰਮੀਤ ਸਿੰਘ ਤੋਂ ਅੱਕ ਚੁੱਕੀ ਹੁੰਦੀ ਆ, ਖਾਸ ਕਰਕੇ ਉਸ ਦੀ ਬਿਮਾਰੀ ਤੋਂ ਤੇ ਬੇਰੁਜ਼ਗਾਰੀ ਤੋਂ। ਉਹਨੂੰ ਜ਼ਿੰਦਗੀ 'ਚ ਪਰਿਵਾਰ ਮਿਲੇ ਜਾਂ ਨਾ ਮਿਲੇ, ਪਰ ਪੈਸਾ ਤੇ ਮਜ਼ੇ ਚਾਹੀਦੇ ਹੁੰਦੇ ਆ, ਜੋ ਗੁਰਮੀਤ ਸਿੰਘ ਉਹਨੂੰ ਨਹੀਂ ਦੇ ਸਕ ਰਿਹਾ ਹੁੰਦਾ। ਸੋ ਨੀਟੂ ਤੇ ਸੋਨੀ ਨੂੰ ਕਹਿੰਦੀ ਆ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਉਣ ਵਾਲੀ ਜ਼ਿੰਦਗੀ 'ਚ ਕਿਸੇ ਦੇ ਜਵਾਬਦੇਹੀ ਨਾ ਹੋਈਏ ਤੇ ਮਨ ਮਰਜ਼ੀਆਂ ਕਰ ਸਕੀਏ, ਤਾਂ ਗੁਰਮੀਤ ਨੂੰ ਰਸਤੇ 'ਚੋਂ ਹਟਾ ਦਿਓ। ਵਾਸਨਾ 'ਚ ਅੰਨ੍ਹੇ ਹੋਏ ਇਹ ਦੋਵੇਂ ਉਸ ਜਨਾਨੀ ਦੀ ਗੱਲ ਮੰਨ ਵੀ ਲੈਂਦੇ ਨੇ। ਪਹਿਲਾਂ ਤਾਂ ਨੀਟੂ ਤੇ ਸੋਨੀ ਗੁਰਮੀਤ ਸਿੰਘ ਤੋਂ ਮਾਫੀਆਂ ਮੰਗਦੇ ਨੇ ਕਿ ਅਸੀਂ ਇਦਾਂ ਕੀਤਾ ਤੇਰੇ ਨਾਲ, ਤੇ ਵਾਅਦਾ ਕਰਦੇ ਨੇ ਕਿ ਇਦਾਂ ਫਿਰ ਕਦੀ ਨਹੀਂ ਹੋਏਗਾ। ਗੁਰਮੀਤ ਵੀ ਗੱਲ ਨੂੰ ਜ਼ਿਆਦਾ ਤੂਲ ਨਹੀਂ ਦਿੰਦਾ, ਮਾਫ ਕਰ ਦਿੰਦਾ ਹੈ। 16 ਜੁਲਾਈ ਨੂੰ ਸ਼ਰਾਬ ਪੀਣ ਬਹਿੰਦੇ ਨੇ ਤਿੰਨੋਂ, ਇਸ ਵਾਰ ਘਰ ਨਹੀਂ ਕਿਤੇ ਬਾਹਰ, ਤੇ ਉੱਥੇ ਹੀ ਗੁਰਮੀਤ ਨੂੰ ਬੇਅੰਤ ਪਿਲਾ ਕੇ ਉਸ ਦੇ ਸਿਰ ਤੇ ਕੁਹਾੜੀ ਨਾਲ ਵਾਰ ਕਰ ਦਿੱਤੇ ਜਾਂਦੇ ਨੇ। ਪਹਿਲਾਂ ਨੀਟੂ ਇੱਕ ਵਾਰ ਕਰਦਾ ਹੈ, ਫਿਰ ਸੋਨੀ ਇੱਕ ਵਾਰ ਕਰਦਾ ਹੈ ਤੇ ਮੌਕੇ ਤੇ ਹੀ ਇਹ ਖਤਮ ਹੋ ਜਾਂਦਾ ਹੈ। ਉਸ ਤੋਂ ਬਾਅਦ ਮੌਕੇ ਤੋਂ ਹੀ ਨੀਟੂ Kiranjit Kaur ਨੂੰ ਖੁਸ਼ਖਬਰੀ ਸੁਣਾਉਂਦਾ ਹੈ ਕਿ ਕੰਮ ਹੋ ਗਿਆ। ਫਿਰ ਇਹ ਤਿੰਨੋਂ ਅੰਡਰਗਰਾਉਂਡ ਹੋ ਜਾਂਦੇ ਨੇ, ਪਰ ਜਦੋਂ ਇਹਨਾਂ ਨੂੰ ਲੱਗਦਾ ਹੈ ਕਿ ਇਹ ਜ਼ਿਆਦਾ ਬਚ ਨਹੀਂ ਸਕਣਗੇ ਤਾਂ ਇਹ ਪੰਚਾਇਤ ਕੋਲ ਆ ਜਾਂਦੇ ਨੇ ਤੇ ਫਿਰ ਉਹਨਾਂ ਨਾਲ ਆ ਕੇ ਸਰੈਂਡਰ ਕਰ ਦਿੰਦੇ ਨੇ। 24 ਜੁਲਾਈ 2018 ਨੂੰ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ।
ਪਹਿਲਾਂ ਉਹ ਇੱਕ ਬੱਚਾ ਸੀ, ਉਸ ਦਾ ਲਾਲਚ ਸਮਝ ਆਉਂਦਾ ਸੀ। ਫਿਰ ਉਹ ਜਵਾਨ ਹੋਈ ਤੇ ਵੱਡੇ ਹੁੰਦਿਆਂ ਹੁੰਦਿਆਂ ਉਹ ਉਹ ਬਣ ਗਈ ਜੋ ਇੱਕ ਆਰਾਮਦਾਇਕ ਜ਼ਿੰਦਗੀ ਤਾਂ ਚਾਹੁੰਦੀ ਸੀ, ਪਰ ਮਿਹਨਤ ਕਰਕੇ ਨਹੀਂ। ਉਹ ਖੁਦ ਦੀ ਤਕਦੀਰ ਬਦਲਣਾ ਚਾਹੁੰਦੀ ਸੀ, ਪਰ ਉਸ ਦੇ ਜ਼ਰੀਏ ਗੰਦੇ ਸਨ, ਇੰਨੇ ਗੰਦੇ ਕਿ ਇਸ ਤੋਂ ਘਟੀਆ ਹੋਰ ਕੁਝ ਨਹੀਂ ਹੋ ਸਕਦਾ। ਫੇਰ ਕਹੂੰਗੀ, ਗਰੀਬੀ 'ਚ ਬੈਠੇ ਰਹਿਣਾ, ਖੁਦ ਲਈ ਕੁਝ ਨਾ ਕਰਨਾ, ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ, ਪਰ ਖੁਦ ਦੀਆਂ ਮੁਰਾਦਾਂ ਪੂਰੀਆਂ ਕਰਨ ਲਈ ਖੁਦ ਦੇ ਜ਼ਮੀਰ ਤੇ ਕਿਸੇ ਦੀ ਜ਼ਿੰਦਗੀ ਨੂੰ ਮੁਰਦਾ ਕਰ ਦੇਣਾ, ਇਹ ਬੇਹੱਦ ਗਲਤ ਹੈ। ਇੱਕ ਵਾਰ ਨਿੱਕੀ ਉਮਰੇ ਕੁਰਾਹੇ ਪੈ ਵੀ ਗਈ ਸੀ ਤਾਂ ਕੋਈ ਗੱਲ ਨਹੀਂ ਸੀ, ਇਸ ਨੂੰ ਜ਼ਿੰਦਗੀ ਨੇ ਸੁਧਰਨ ਦਾ ਮੌਕਾ ਦਿੱਤਾ ਸੀ, ਇੱਕ ਪਿਆਰ ਕਰਨ ਵਾਲਾ ਘਰ ਵਾਲਾ ਦਿੱਤਾ ਸੀ, ਇੱਕ ਸੋਹਣਾ ਪਰਿਵਾਰ ਦਿੱਤਾ ਸੀ, ਪਰ ਜਿਸ ਨੂੰ ਚੱਕੜ ਦੀ ਆਦਤ ਹੋਵੇ, ਉਹ ਉੱਥੇ ਹੀ ਜਾ ਟਿਕਦਾ ਹੈ। ਮਾਫੀ ਚਾਹੂੰਗੀ ਸ਼ਬਦਾਵਲੀ ਲਈ। ਵਾਹਿਗੁਰੂ ਹਿੰਮਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।